ਚੈਨਲ ਦਾ ਆਰਐਨ ਨਿਊਜ਼ ਵੇਖਦੇ ਸਾਰੇ ਦਰਸ਼ਕਾਂ ਦਾ ਆស្ਵਾਗਤ ਕਰਦੇ ਹਾਂ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਗੁਰਦਾਸਪੁਰ ਪ੍ਰਧਾਨ ਬਣ ਤੋਂ ਬਾਅਦ ਸਰਦਾਰ ਸੁੱਚਾ ਸਿੰਘ ਲੰਗਾ ਹਲਕੇ ਵਿੱਚ ਪਹੁੰਚੇ ਜਿੱਥੇ ਹਜ਼ਾਰਾਂ ਦੀ ਗਿਣਤੀ ਵਿੱਚ ਅਕਾਲੀ ਵਰਕਰਾਂ ਵੱਲੋਂ ਉਨ੍ਹਾਂ ਦਾ ਨਿੱਘਾ ਸਵਾਗਤ ਕੀਤਾ ਗਿਆ ਅਤੇ ਖੁਸ਼ੀ ਵਿੱਚ ਪੰਗੜੇ ਪਾਏ ਗਏ ਇਸ ਮੌਕੇ ਮੀਡੀਆ ਨਾਲ ਖਾਸ ਗੱਲਬਾਤ ਕਰਨ ਉਨ੍ਹਾਂ ਨੇ ਕਿਹਾ ਕਿ ਅੱਜ ਉਹ ਜ਼ਿਲ੍ਹਾ ਪ੍ਰਧਾਨ ਬਣ ਤੋਂ ਬਾਅਦ ਆਪਣੇ ਹਲਕੇ ਵਿੱਚ ਆਏ ਹਨ ਅਤੇ ਹਜ਼ਾਰਾਂ ਦੀ ਗਿਣਤੀ ਵਿੱਚ ਅਕਾਲੀ ਵਰਕਰਾਂ ਨੇ ਉਨ੍ਹਾਂ ਦਾ ਸਾਥ ਦਿੱਤਾ ਹੈ ਇਸ ਮੌਕੇ ਉਹਨਾਂ ਨੇ ਕਿਹਾ ਕਿ ਜਿਹੜੇ ਅਫਸਰ ਮੌਜੂਦਾ ਸਰਕਾਰ ਦੇ ਵਿੱਚ ਜਾਤੀਆਂ ਕਰ ਰਹੇ ਹਨ ਜਦੋਂ ਉਹਨਾਂ ਦੀ ਸਰਕਾਰ ਆਈ ਤਾਂ ਉਹ ਦੇਖਣਗੇ ਇਸ ਮੌਕੇ ਉਹਨਾਂ ਨੇ ਕਾਂਗਰਸ ਦੇ ਐਮਪੀ ਸਰਦਾਰ ਸੁਖਿੰਦਰ ਸਿੰਘ ਰੰਧਾਵਾ ਤੇ ਵੱਡੇ ਸ਼ਬਦੀ ਹਮਲੇ ਕੀਤੇ ਉਹਨਾਂ ਨੇ ਕੀ ਕੁਝ ਕਿਹਾ ਆਓ ਸੁਣਦੇ ਹਾਂ ਉਹਨਾਂ ਦੀ ਜਬਾਨੀ ਕੁਝ ਲਾਈਵ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ ਸਰਚ ਕਰੋ ਦਾ ਆਰਐਨ ਨਿਊਜ਼ ਅਤੇ ਜੁੜੇ ਹੋਏ ਤਾਂ ਤਾਜ਼ੀਆਂ ਖਬਰਾਂ ਦੇਖਣ ਲਈ ਛੜ ਨਾਲ ਪਤਰਕਾਰ ਨਰਿੰਦਰ ਕੌਰ ਪਰਿਵਾਰ ਅਤੇ ਰਿੰਕੂ ਰਾਜਾ ਦੀ ਇੱਕ ਖਾਸ ਰਿਪੋਰਟ। ਰੋਡ ショਅ ਨਹੀਂ ਕੀਤਾ। ਬਲਕਿ ਮੈਂ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦੀ ਓਟ ਆਸਰਾ ਲੈਣ ਵਾਸਤੇ ਆਇਆ ਹਾਂ। ਮੇਰੇ ਨਾਲ ਜਦੋਂ ਮੈਂ ਗਰਦਾਸਪੁਰ ਜ਼ਿਲ੍ਹੇ ਵਿੱਚ ਇੰਟਰ ਹੋਇਆ ਮਾਂ ਹਜ਼ਾਰਾਂ ਵਰਕਰ ਕਾਲੀ ਦਲ ਦੇ ਜਿਹੜੇ ਸੀਗੇ ਉਹ ਬੜੇ ਜੋਸ਼ ਉਖਰੋਸ਼ ਦੇ ਨਾਲ ਸ਼ਰਕਾ ਤੇ ਆਏ ਨੇ ਤੇ ਮੈਨੂੰ ਮੁਬਾਰਕਬਾਦ ਦਿੱਤੀ ਹੈ। ਔਰ ਮੇਰੇ ਨਾਲ ਉਹ ਮਕੇਰੀਆਂ ਤੋਂ ਲੈ ਕੇ ਡੇਰੇ ਬਾਬੇ ਨਾਨਕ ਤੱਕ ਉਹ ਗੱਡੀਆਂ ਦੇ ਰੂਪ ਵਿੱਚ ਕਾਫਲੇ ਦੇ ਰੂਪ ਵਿੱਚ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦਾ ਉਠਾਸਰਾ ਲੈਣ ਵਾਸਤੇ ਆਏ ਨੇ ਅਰਦਾਸ ਵਿੱਚ ਸ਼ਾਮਲ ਹੋਏ ਆ ਮੈਂ ਉਹਨਾਂ ਸਾਰੇ ਵਰਕਰਾਂ ਦਾ ਦਿਲ ਦੀਆਂ ਡੰਗਿਹਾਈਆਂ ਤੋਂ ਧੰਨਵਾਦ ਕਰਨਾ ਵਾ ਜਿਨ੍ਹਾਂ ਦੇ ਮੈਨੂੰ ਦਰਸ਼ਨ ਹੋਏ ਨੇ ਤੇ ਮੈਨੂੰ ਬੜਾ ਵੱਡਾ ਹੌਸਲਾ ਮਿਲਿਆ ਵਾ ਤੇ ਮੇਰੇ ਨਾਲ ਗੁਰੂ ਮਹਾਰਾਜ ਦੀ ਅਸ਼ੀਰਵਾਦ ਲੈਣ ਵਾਸਤੇ ਇੱਥੇ ਪਹੁੰਚੇ ਨੇ ਤਾਈ ਦੀ ਚੋਣ ਤੇ ਹੁਣ ਤੁਹਾਨੂੰ ਰੰਗ ਹੀ ਦੱਸਣਗੇ ਕਿ ਕਿੱਦਾਂ ਰੰਗ ਬਦਲਦੇ ਆ ਜਿਵੇਂ ਮੀਂਹ ਪੈਂਦਾ ਵਾ ਤੇ ਹਰੀਆਲੀ ਪੈਦਾ ਹੋ ਜਾਂਦੀ ਹੈ ਨਾ ਹੁਣ ਹਰ ਵਰਕਰ ਮੋਛ ਨੂੰ ਵੱਟ ਦੇਗਾ ਸਾਲ ਆ 6 ਮਹੀਨੇ ਸਰਕਾਰ ਦੇ ਆਖੇ ਲੱਗਣੇ ਨੇ ਹੋਰ ਅਫਸਰ ਤੇ ਮੁੜ ਕੇ ਇਹਨਾਂ ਅਫਸਰਾਂ ਨੇ ਸਾਡੇ ਮਗਰਮਗਰ geke ਲਾਉਣੇ ਨੇ ਔਰ ਜਿਹੜੇ ਅਫਸਰ ਜਿਹੜੇ ਨੇ ਜਾਂਚੀਆਂ ਕਰਦ ਨੇ ਅੱਜ ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਨਾ ਵਾ ਤੇ ਚੇਤਾਵਨੀ ਵੀ ਦੇਣੀ ਚਾਹੁੰਨਾ ਸਾਲ ਬਾਅਦ ਸਾਡੀ ਲੋੜ ਪੈਣੀ ਹੈ ਤੁਹਾਨੂੰ ਕਿਹੜੇ ਮੂੰਹ ਨਾਲ ਸਾਡੇ ਕੋਲ ਆਓਗੇ ਕਿਹੜੇ ਮੂੰਹ ਨਾਲ ਕਹੋ ਕਿ ਸਾਨੂੰ ਲਾ ਦਿਓ ਇਸ ਕਰਕੇ ਸਰਕਾਰ ਦਾ 21 ਵਿਸ਼ਵਾਸ ਸਮਝ ਲਓ ਸਾਨੂੰ 20 ਤੇ ਵੀ ਰੱਖਣ ਤੇ ਜੇ ਕਦੇ ਸਾਨੂੰ ਨજર ਅੰਦਾਜ਼ ਕੀਤਾ ਉਸੇ ਢੰਗ ਦੇ ਨਾਲ ਇਹਨਾਂ ਲੋਕਾਂ ਨੂੰ ਨજર ਅੰਦਾਜ਼ ਕਰ ਦਵਾਂਗੇ ਜਾਊਗਾ ਉਹਨਾਂ ਦਾ ਹੱਕ ਬੰਦਾ ਵਾ ਸਾਡਾ ਫਰਜ਼ ਬੰਦਾ ਹੈ ਉਹਨਾਂ ਦਾ ਰੁਸਨ ਦਾ ਹੱਕ ਬੰਦਾ ਸਾਡਾ ਫਰਜ਼ ਬੰਦਾ ਉਹਨਾਂ ਨੂੰ ਮਨਾਉਣਾ ਤਾਂ ਅਸੀਂ ਆਪਣਾ ਟੱਬਰ ਕਿਉਂ ਨਾ ਮਨਾਵਾਂਗੇ ਅਸੀਂ ਉਹਨਾਂ ਨੂੰ ਨਾਲ ਲਾ ਕੇ ਇਕੱਠੇ ਹੋ ਕੇ ਲੜਾਈ ਲੜਾਂਗੇ ਤੇ ਕਾਲੀ ਦਲ ਨੂੰ ਮਜ਼ਬੂਤ ਕਰਾਂਗੇ ਆ ਠੋਕੇ ਕੀਤੀ ਮੈਂ ਕੋਨੇਰੇ ਚ ਕੀਤੀ ਗਿਆ ਲੋਕੇ ਕੀਤੀ ਕੀ ਮੈਂ ਤਾਂ ਸੁਖੀ ਨੂੰ ਠੋਕਿਆ ਸੀਗਾ ਤੇ ਕਾਹ ਉਹਨੂੰ ਠੋਕਣਾ ਮੈਂ ਜਿਹੜੀ ਉਹਦੀ ਕਰਤੂਤ ਆ ਉਹਨੇ ਆਪਣੀ ਕਰਤੂਤਾਂ ਖੱਟਿਆ ਖਾਣਾ ਨਾ ਕਾਲੀ ਵਰਕਰਾਂ ਨੂੰ ਅਪੀਲ ਕਰਨਾ ਵਾ ਕਿ ਪ੍ਰਾਇੋਰਟੀ ਕਾਲੀ ਦਲ ਨੂੰ ਦੇਣ ਕੰਮ ਕਾਜਾਂ ਆਪਣੇ ਨੂੰ ਦੋ ਨੰਬਰ ਤੇ ਰੱਖਣ ਬਹੁਤਾ ਉਹਨਾਂ ਨੂੰ ਤੰਗ ਨਹੀਂ ਕਰਾਂਗੇ ਸਾਲ ਵਿੱਚ 5 7 10 ਕਾਨਫਰੰਸਾਂ ਤੇ 5 7 ਮੀਟਿੰਗਾਂ ਦੇ ਵਿੱਚ ਉਹਨਾਂ ਨੂੰ ਯਾਦ ਕਰਾਂਗੇ ਤੇ ਜਦੋਂ ਕਦੇ ਕੋਈ ਅ fırsਰ ਜਾਇਤੀ ਕਰਦਾ ਵਾ ਤੇ ਮੈਂ ਹੁਣ ਆ ਗਿਆ ਵਾਂ ਉੱਥੇ ਜੇ ਮੋਰਚਾ ਵੀ ਲਾਉਣਾ ਪਿਆ ਤੇ ਲਾਵਾਂਗੇ